ਹਾਂਜੀ ਕਿਸਾਨ ਵੀਰੋ, ਕਿਸਾਨ ਦੋਸਤੋ, ਸਤਿ ਸ੍ਰੀ ਅਕਾਲ। ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ। ਅੱਜ 5 ਅਕਤੂਬਰ 2024 ਦੇ ਆਪਾਂ ਬਾਸਮਤੀ 1509, 1847, 1692 ਇਹਨਾਂ ਦੇ ਆਪਾਂ ਰੇਟ ਲੈ ਕੇ ਹਾਜ਼ਰ ਹੋਏ ਹਾਂ। ਅਤੇ ਬਾਸਮਤੀ ਜਿਹੜੇ 1509, 1692, 1847 ਦੇ ਮੰਡੀਆਂ 'ਚ, ਪੰਜਾਬ ਅਤੇ ਹਰਿਆਣਾ ਦੀ ਮੰਡੀਆਂ 'ਚ ਕੀ ਰੇਟ ਰਹੇ ਨੇ, ਆਪਾਂ ਰੇਟ ਤੁਹਾਡੇ ਨਾਲ ਸਾਂਝੇ ਕਰਾਂਗੇ। ਉਸ ਤੋਂ ਪਹਿਲਾਂ ਜਿਹੜੇ ਵੀਰ ਚੈਨਲ 'ਤੇ ਆਪਣੇ ਵੀਡੀਓ ਪਹਿਲੀ ਵਾਰ ਦੇਖ ਰਹੇ ਨੇ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ ਅਤੇ ਬੈਲ ਆਈਕਨ ਜ਼ਰੂਰ ਦੱਬ ਲਿਓ ਤਾਂ ਕਿ ਆਪਣੀ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਹੁਣ ਆਪਾਂ ਜਿਹੜੇ ਮੰਡੀਆਂ ਦੇ ਰੇਟ ਨੇ, ਪੰਜਾਬ ਦੀਆਂ ਅਤੇ ਹਰਿਆਣਾ ਦੀਆਂ ਮੰਡੀਆਂ ਦੇ ਆਪਾਂ ਰੇਟ ਤੁਹਾਡੇ ਨਾਲ ਸਾਂਝੇ ਕਰਦੇ ਹਾਂ ਜੀ। ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਸ੍ਰੀ ਅੰਮ੍ਰਿਤਸਰ ਸਾਹਿਬ, ਜਿੱਥੇ 1509 ਦਾ ਰੇਟ ਲੱਗਿਆ ਜੀ 2737 ਰੁਪਏ, ਕੰਬਾਈਨ ਨਾਲ ਕੱਟਿਆ ਹੋਇਆ। ਅਤੇ ਅੰਮ੍ਰਿਤਸਰ ਦੀ ਮੰਡੀ ਦੇ ਵਿੱਚ ਲੱਗਿਆ ਜੀ 1847 ਦਾ ਰੇਟ 2565 ਰੁਪਏ ਕੰਬਾਈਨ ਨਾਲ। ਅੱਗੇ ਗੱਲ ਕਰਦੇ ਹਾਂ ਸ੍ਰੀ ਤਰਨਤਾਰਨ ਸਾਹਿਬ, ਜਿੱਥੇ 1509 ਦਾ ਰੇਟ ਲੱਗਿਆ 2970 ਰੁਪਏ। ਅੱਗੇ ਬੁਢਲਾਡਾ ਮੰਡੀ ਦੀ ਗੱਲ ਕਰੀਏ ਤਾਂ ਜਿੱਥੇ 1692 ਦਾ ਰੇਟ ਲੱਗਿਆ ਜੀ 3000 ਰੁਪਏ। ਅੱਗੇ ਗੱਲ ਕਰਦੇ ਹਾਂ ਫਤਿਹਗੜ੍ਹ ਚੂੜੀਆਂ, ਜਿੱਥੇ 1509 ਦਾ ਰੇਟ ਲੱਗਿਆ ਜੀ 3000 ਰੁਪਏ। ਸੁਨਾਮ ਮੰਡੀ ਦੀ ਗੱਲ ਕਰੀਏ ਤਾਂ ਜਿੱਥੇ 1509 ਜਿਹੜੀ ਹੱਥ ਨਾਲ ਕੱਟੀ ਹੋਈ ਦੀ ਬੋਲੀ ਲੱਗੀ ਹੈ ਜੀ 3055 ਰੁਪਏ। ਸਮਾਣਾ ਮੰਡੀ ਦੀ ਗੱਲ ਕਰੀਏ ਤਾਂ 1509 ਲੱਗਿਆ ਜੀ 3045 ਰੁਪਏ। ਅਤੇ ਸਮਾਣਾ ਮੰਡੀ 'ਚ 1847 ਦੀ ਜਿਹੜਾ ਰੇਟ ਲੱਗਿਆ ਜੀ 2850 ਰੁਪਏ। ਬਟਾਲਾ ਮੰਡੀ ਦੀ ਗੱਲ ਕਰੀਏ ਤਾਂ ਕੰਬਾਈਨ ਨਾਲ ਕੱਟਿਆ ਹੋਇਆ 1509 ਲੱਗਿਆ ਜੀ 3010 ਰੁਪਏ ਅਤੇ ਜਿਹੜੀ 2000 ਜਿਹੜੀ ਬੋਰੀ ਇੱਥੇ ਵਿਕਣ ਲਈ ਆਈ ਆ। ਦਿੱਲੀ ਦੀ ਨਰੇਲਾ ਮੰਡੀ ਦੀ ਗੱਲ ਕਰੀਏ ਤਾਂ 1509 ਕੰਬਾਈਨ ਨਾਲ ਕੱਟਿਆ ਲੱਗਿਆ ਜੀ 2775 ਰੁਪਏ ਅਤੇ ਹੱਥ ਨਾਲ ਕੱਟਿਆ ਹੋਇਆ ਲੱਗਿਆ ਜੀ 3127 ਰੁਪਏ। ਅਤੇ 1847 ਦਿੱਲੀ ਦੀ ਨਰੇਲਾ ਮੰਡੀ 'ਚ ਲੱਗਿਆ 2550 ਰੁਪਏ। ਤਰਾਵੜੀ ਮੰਡੀ ਦੀ ਗੱਲ ਕਰੀਏ ਤਾਂ 2800 ਰੁਪਏ। ਕੈਂਥਲ ਮੰਡੀ 'ਚ 1509 ਲੱਗਿਆ 2900 ਰੁਪਏ। ਸਿਰਸਾ ਮੰਡੀ ਦੀ ਗੱਲ ਕਰੀਏ ਤਾਂ ਜਿੱਥੇ 1509 ਲੱਗਿਆ ਜੀ 2980 ਰੁਪਏ ਅਤੇ 1847 ਦੀ ਜਿਹੜੀ ਢੇਰੀ ਲੱਗੀ ਹੈ ਜੀ 2711 ਰੁਪਏ। ਨਰਵਾਣਾ ਮੰਡੀ ਦੀ ਗੱਲ ਕਰੀਏ ਤਾਂ 1509 ਲੱਗਿਆ ਜੀ 2950 ਰੁਪਏ ਅਤੇ 4500 ਜਿਹੜੀ ਬੋਰੀ ਇੱਥੇ ਵਿਕਣ ਲਈ ਆਈ ਆ। ਅੱਗੇ ਗੱਲ ਕਰਦੇ ਹਾਂ ਜੀ ਗਰਾਊਂਡਾ ਮੰਡੀ ਦੀ, 1509 ਲੱਗਿਆ ਜੀ 2850 ਰੁਪਏ। ਅਤੇ ਡਬਰਾ ਮੰਡੀ ਦੀ ਗੱਲ ਕਰਦੇ ਹਾਂ ਜੀ, ਉੱਥੇ 1509 ਲੱਗਿਆ ਜੀ 2400 ਤੋਂ ਲੈ ਕੇ 2700 ਤੱਕ ਅਤੇ 5000 ਜਿਹੜੀ ਬੋਰੀ ਇੱਥੇ ਵਿਕਣ ਲਈ ਆਈ ਆ। ਟੋਹਾਣਾ ਮੰਡੀ ਦੀ ਗੱਲ ਕਰੀਏ ਤਾਂ 1509 ਲੱਗਿਆ ਜੀ ਇੱਥੇ 3035 ਰੁਪਏ ਅਤੇ 1847 ਲੱਗਿਆ ਜੀ 2875 ਰੁਪਏ। ਅੱਗੇ ਰਤੀਆ ਮੰਡੀ ਦੀ ਗੱਲ ਕਰੀਏ ਤਾਂ 1509 ਲੱਗਿਆ 2921 ਰੁਪਏ। ਪੁੰਡਰੀ ਮੰਡੀ 'ਚ ਲੱਗਿਆ ਜੀ 2850 ਰੁਪਏ। ਸੋਨੀਪਤ, ਜੀਂਦ, ਗੋਹਾਣਾ ਅਤੇ ਅਬੇਲਾ ਇਹਨਾਂ ਮੰਡੀਆਂ 'ਚ ਚੋਣਾਂ ਕਰਕੇ ਇਹ ਮੰਡੀਆਂ ਬੰਦ ਸੀ। ਇਹ ਸਨ ਕੁਝ ਮੰਡੀਆਂ ਦੇ ਰੇਟ ਜਿਹੜੇ ਆਪਾਂ ਤੁਹਾਡੇ ਨਾਲ ਸਾਂਝੇ ਕੀਤੇ ਨੇ। ਜੇ ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਇਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਜੀ। ਮਿਲਦੇ ਹਾਂ ਕੱਲ੍ਹ ਨੂੰ ਨਵੀਂ ਅਪਡੇਟ ਨਾਲ, ਤਦ ਤੱਕ ਲਈ ਧੰਨਵਾਦ, ਸਤਿ ਸ੍ਰੀ ਅਕਾਲ।